ਦੋਸਤੋ, ਤੁਸੀਂ ਦੇਖ ਰਹੇ ਹੋ ਚੈਨਲ halaatepunjab, ਮੈਂ ਤੁਹਾਡਾ ਆਪਣਾ Viveak Bakshi। ਦੋਸਤੋ, ਲੋਕਡਾਊਨ, ਕਰੋਨਾ ਕਾਲ, ਜਿਹਨੇ ਕਿ ਦੁਨੀਆ ਦੀ ਕੰਮ ਕਰਨ ਦੀ ਸਿਸਟਮ ਨੂੰ ਚੇਂਜ ਕਰ ਦਿੱਤਾ। ਤੁਸੀਂ ਦੇਖ ਸਕਦੇ ਹੋ ਲੁਧਿਆਣਾ ਦੇ ਵਿੱਚ ਆਪਾਂ ਕਚਹਿਰੀ ਦੇ ਬਾਹਰ ਤੇ ਇੱਕ ਜਿਹੜਾ ਡਰਾਈਵਰੀ ਦਾ ਕਿੱਤਾ, ਜਿਹੜਾ ਕਿ ਅਕਸਰ ਅੱਜ ਤੱਕ ਬੰਦਿਆਂ ਦੇ ਹਿੱਸੇ 'ਚ ਆਇਆ ਸੀ, ਪਰ ਹਾਲਾਤਾਂ ਨੇ ਇੰਨਾ ਕੁ ਚੇਂਜ ਲਿਆਂਦਾ ਕਿ ਆਹ ਲੜਕੀ ਆਪਣੇ ਕੋਲ ਔਰ ਆਟੋ ਈ ਰਿਕਸ਼ਾ ਚਲਾਉਂਦੀ ਆ। ਲਓ, ਮੈਂ ਤੁਹਾਡੇ ਨਾਲ ਸਿੱਧੇ ਤੌਰ ਤੇ ਇਹਨਾਂ ਦੀ ਰੂਬਰੂ ਗੱਲ ਕਰਵਾਉਣਾ। ਹਾਂਜੀ ਮੈਡਮ, ਕੀ ਨਾਮ ਹੈ ਤੁਹਾਡਾ?
ਕਮਲਪ੍ਰੀਤ ਕੌਰ।
ਕਮਲਪ੍ਰੀਤ ਕੌਰ।
ਹਾਂਜੀ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਬਸਤੀ ਦੇ।
ਜੋਧੇਵਾਲ ਬਸਤੀ?
ਹਾਂਜੀ, ਰਾਹੋਂ ਰੋਡ।
ਮੈਰਿਡ ਹੋ?
ਹਾਂਜੀ।
ਬੱਚੇ?
ਦੋ ਨੇ, ਬੇਟਾ ਬੇਟੀ।
ਹਸਬੈਂਡ?
ਹਸਬੈਂਡ ਉਹ ਪਿੱਛੇ ਆਟੋ ਲੱਗਾ ਉਹਨਾਂ ਦਾ, ਉਹ ਹਸਬੈਂਡ ਨੇ।
ਅਰੇ ਵਾਹ!
ਉਹ ਹਸਬੈਂਡ, ਆ ਜਾਓ।
ਆਹਾ ਸਰਦਾਰ ਜੀ।
ਹਾਂਜੀ, ਹਾਂਜੀ।
ਹਾਂਜੀ। ਆਹ ਦੇਖੋ ਬਈ, ਕੀ ਬਾਤ ਆ। ਫੋਰਨ ਦੇ ਵਿੱਚ ਅਕਸਰ ਆਪਾਂ ਦੇਖਦੇ ਹਾਂ ਵੀ ਪਤੀ ਪਤਨੀ ਟਰਾਲੇ ਚਲਾਉਂਦੇ ਆ। ਜੇ ਹਸਬੈਂਡ ਚਲਾ ਰਿਹਾ ਤਾਂ ਔਰਤ ਸੁੱਤੀ ਪਈ ਆ, ਜੇ ਔਰਤ ਚਲਾ ਰਹੀ ਹੈ ਤਾਂ ਹਸਬੈਂਡ ਸੁੱਤਾ ਪਿਆ। 60-60 ਫੁੱਟੇ ਟਰਾਲੇ ਚਲਾਉਂਦੇ ਆ। ਪਰ ਇੱਥੇ ਵੀ ਤੁਹਾਨੂੰ ਅਸੀਂ ਇੱਕ ਜੋੜੀ ਮਿਲਾ ਰਹੇ ਆ, ਜਿਹੜਾ ਕਿ ਹਸਬੈਂਡ ਆ। ਹਾਂਜੀ ਭਾਈ ਸਾਹਿਬ, ਕੀ ਤੁਹਾਨੂੰ ਨਾਮ ਹੈ ਤੁਹਾਡਾ?
ਮਨਪ੍ਰੀਤ ਸਿੰਘ।
ਮਨਪ੍ਰੀਤ ਸਿੰਘ, ਤੁਸੀਂ ਆਟੋ ਚਲਾਉਂਦੇ ਹੋ?
ਹਾਂਜੀ ਸਰ।
ਔਰ ਕਿੰਨੇ ਪੈਸੇ ਕਮਾ ਲੈਂਦੇ ਹੋ?
600-700 ਰੁਪਏ।
ਰੋਜ਼ ਦਾ?
ਹਾਂਜੀ।
ਤੁਹਾਡਾ ਗੈਸ ਵਾਲਾ ਹੈ ਕਿ?
ਹਾਂਜੀ, ਗੈਸ ਵਾਲਾ।
ਗੈਸ ਵਾਲਾ। ਇਹ ਤੁਹਾਡੇ ਮਿਸਿਸ ਹੈ?
ਹਾਂਜੀ, ਮਿਸਿਸ।
ਤੁਹਾਨੂੰ ਵਾਈਫ ਇੱਕ ਈ ਰਿਕਸ਼ਾ ਚਲਾਉਂਦੀ ਆ। ਆਜੋ, ਇੱਧਰ ਆਓ।
ਹਾਂਜੀ, ਹਾਂਜੀ।
ਇੱਧਰ ਆਜੋ।
ਲਓ ਜੀ, ਲਓ।
ਤੁਹਾਡੀ ਵਾਈਫ ਈ ਰਿਕਸ਼ਾ ਚਲਾਉਂਦੀ ਆ, ਲੋਕਾਂ ਨੂੰ 10-10 ਰੁਪਏ, 20-20 ਰੁਪਏ ਵਾਸਤੇ ਆਵਾਜ਼ਾਂ ਮਾਰਦੀ ਆ, ਔਰ ਤੁਸੀਂ ਆਪਣਾ ਕਿੱਦਾਂ ਦਾ ਮਹਿਸੂਸ ਕਰਦੇ ਹੋ?
ਸਰ, ਮਿਹਨਤ 'ਚ ਕੋਈ ਡਰ ਨਹੀਂ ਹੈਗਾ।
Very good.
ਮਿਹਨਤ ਕਰ ਰਹੇ ਹਾਂ।
ਗੁੱਡ।
ਮਿਹਨਤ ਦਾ ਕੋਈ ਮਿਹਣਾ ਨਹੀਂ। ਮਹਾਰਾਜ ਨੇ ਵੀ ਕਿਹਾ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਸਾਡੇ ਮਹਾਰਾਜ ਨੇ ਕਿਹਾ, ਕਿਰਤ ਕਰੋ, ਮੰਗ ਕੇ ਨਹੀਂ ਖਾਣਾ, ਮਿਹਨਤ ਕਰਕੇ ਖਾਓ।
ਗੁੱਡ। ਤੁਸੀਂ ਕਿੱਦਾਂ ਦਾ ਮਹਿਸੂਸ ਕਰਦੇ ਹੋ?
ਵਧੀਆ ਮਹਿਸੂਸ ਕਰਦੇ, ਕਿਸੇ ਦੇ ਹੱਥ ਵੱਲ ਦੇਖਣ ਨਾਲ, ਕਿਸੇ ਮੰਗਣ ਨਾਲ ਤਾਂ ਵਧੀਆ ਹੀ ਆ।
ਬੱਚੇ ਕਿੱਡੇ ਕਿੱਡੇ ਆ?
ਬੱਚੇ ਛੋਟੇ ਹੀ ਆ, ਏਡੇ ਏਡੇ, 10-11 ਸਾਲ ਦੇ ਆ।
ਫਿਰ ਉਹ ਕਿਹਦੇ ਭਰੋਸੇ ਛੱਡ ਕੇ ਆਉਂਦੇ ਹੋ?
ਇਕੱਲੇ ਹੀ, ਕੋਈ ਨਹੀਂ ਹੈਗਾ ਪਿੱਛੇ।
ਮਕਾਨ ਆਪਣਾ ਹੈ?
ਹਾਂਜੀ।
ਹੁਣ ਹੀ ਬਣਾਇਆ ਕਿਸ਼ਤਾਂ ਤੇ, 50 ਗਜ ਜਗ੍ਹਾ
ਕਿਸ਼ਤਾਂ ਤੇ।
ਅੱਛਾ।
ਹਾਂਜੀ।
ਸਹੁਰਿਆਂ ਦੀ, ਪੇਕਿਆਂ ਦੀ ਸਪੋਰਟ ਨਹੀਂ ਹੈ?
ਕਿਸੇ ਦੀ ਨਹੀਂ ਜੀ।
ਨੋ ਸਪੋਰਟ ਕਿਸੇ ਦੀ ਨਹੀਂ।
ਸਪੋਰਟ ਕਿਸੇ ਦੀ।
ਨੋ ਸਪੋਰਟ।
ਤੁਸੀਂ ਇੱਥੋਂ ਕਿੰਨੇ ਪੈਸੇ ਰੋਜ਼ ਕਮਾ ਲੈਂਦੇ ਹੋ?
ਬਸ ਟਾਈਮ ਪਾਸ ਜੋਗੇ ਕਮਾ ਲੈਂਦੇ ਆ।
500, 600 ਇੰਨਾ ਕੁ ਬਣਦਾ, 400, 500, ਕਿਉਂਕਿ ਫਿਰ 3 ਵਜੇ।
ਕਿੱਦਾਂ ਦਾ, ਕਿੰਨੀ ਦੇਰ ਡਿਊਟੀ ਕਰਦੇ ਹੋ ਇੱਥੇ?
ਇੱਥੇ ਘਰੋਂ 9-10 ਵਜੇ ਜਾਂਦੀ ਹਾਂ, 3 ਕੁ ਵਜੇ ਨਾਲ ਚੱਲ ਜਾਂਦੀ, ਜਾਂਦੇ ਜਾਂਦੇ ਦੂਰ ਆ ਨਾ ਘਰ, 1.5 ਘੰਟਾ ਲੱਗ ਜਾਂਦਾ, 5 ਵਜੇ ਤੱਕ।
ਬੱਚੇ ਵੀ ਪਿੱਛੇ ਦੇਖਣੇ ਹੁੰਦੇ ਨਾ।
ਬੱਚੇ ਦੇਖਣੇ ਹੁੰਦੇ ਨਾ ਪਿੱਛੇ, ਤਾਂ ਕਰਕੇ।
ਤੇ ਤੁਸੀਂ ਕਿੰਨੀ ਦੇਰ ਚਲਾਉਂਦੇ ਹੋ ਆਟੋ?
ਮੈਂ ਵੀ ਸਰ 5 ਕੁ ਵਜੇ ਤੱਕ ਚਲਾਉਣਾ ਸ਼ਾਮ ਨੂੰ।
ਅੱਛਾ।
ਹਾਂ, ਬਾਕੀ 10 ਕੁ ਘੰਟੇ ਉੱਧਰ ਲਗਾਤਾਰ ਮਤਲਬ ਕਿ।
ਫਿਰ ਇਹ ਘਰ 'ਚ ਇਹਨਾਂ ਨੂੰ ਪਹਿਲਾਂ ਭੇਜ ਕੇ ਘਰ ਦਾ ਕੰਮ ਕਾਜ ਕਰ ਲੈਂਦੇ ਆ?
ਹਾਂਜੀ, ਹਾਂਜੀ।
ਤੁਸੀਂ ਘਰ ਦੇ ਕੰਮ 'ਚ ਵੀ ਇਹਨਾਂ ਦਾ ਹੱਥ ਵਟਾਉਂਦੇ ਹੋ?
ਹਾਂਜੀ, ਹਾਂਜੀ, ਬਿਲਕੁਲ ਵਟਾਈਦਾ।
ਹੈਂ?
ਬਿਲਕੁਲ ਜੀ, ਬਿਲਕੁਲ।
ਕੀ ਕੀ ਵਧੀਆ ਬਣਾਉਂਦੇ ਆ ਇਹ?
ਉਹ ਤਾਂ ਸਬਜ਼ੀ 'ਚ?
ਹਾਂ ਹਾਂ।
ਚਾਵਲ ਬਣਾਉਂਦੇ ਵਧੀਆ।
ਕੱਲੇ ਚਾਵਲ?
ਹਾਂਜੀ, ਰੋਟੀ ਨਹੀਂ ਬਣਾਉਣੀ ਆਉਂਦੀ, ਸਬਜ਼ੀ ਬਣਾ ਲੈਂਦੇ ਆ।
ਸਬਜ਼ੀ ਕਿਹੜੀ ਕਿਹੜੀ ਵਧੀਆ ਬਣਾ ਲੈਂਦੇ ਆ?
ਦੱਸ ਦੇ।
ਦੱਸੋ, ਦੱਸੋ।
ਚਿਕਨ ਬਣਾਉਂਦੇ ਵਧੀਆ।
ਅਰੇ ਕੀ ਬਾਤ ਹੈ!
ਉਹ ਇਹੀ ਖਾਂਦੇ ਨੇ ਨਾ, ਤਾਂ ਕਰਕੇ।
ਅੱਛਾ, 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 ਅੱਛਾ। ਉਮਰ ਕਿੰਨੀ ਹੈ ਤੁਹਾਡੀ?
ਉਮਰ ਮੇਰੀ ਹੋਣੀ 30ਵਾਂ ਸਾਲ ਲੱਗ ਗਿਆ ਨਾ। ਹਾਂਜੀ।
ਵਿਆਹ ਨੂੰ ਕਿੰਨਾ ਚਿਰ ਹੋ ਗਿਆ?
ਵਿਆਹ ਨੂੰ ਹੋ ਗਏ 12 ਸਾਲ ਹੋ ਗਏ।
ਪੇਕੇ ਕਿੱਥੇ ਆ?
ਪੇਕੇ ਲੁਧਿਆਣੇ ਦੇ, ਅੰਮ੍ਰਿਤਸਰ ਆ ਸਹੁਰੇ।
ਸਹੁਰੇ ਅੰਮ੍ਰਿਤਸਰ ਆ?
ਹਾਂਜੀ।
ਮਤਲਬ ਤੁਸੀਂ ਇੱਥੇ ਹੀ ਕਰ ਰਹੇ ਹੋ ਕੰਮ?
ਹਾਂਜੀ, ਹਾਂਜੀ।
ਦੋਸਤੋ, ਕਹਿੰਦੇ ਕੰਮ ਨੂੰ ਕੋਈ ਮਿਹਣਾ ਨਹੀਂ। ਔਰ ਕਿੰਨੀ ਵਧੀਆ ਛੋਟੀ ਜਿਹੀ ਉਮਰ ਹੈ, 30 ਸਾਲ ਦੀ, ਔਰ ਆਪਣੇ ਹਸਬੰਡ ਦੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਚੱਲੇ ਆ। ਇਹ ਤੁਸੀਂ ਈ ਰਿਕਸ਼ਾ ਕਿਸ਼ਤਾਂ ਤੇ ਲਿੱਤਾ?
ਹਾਂਜੀ।
ਹਸਬੰਡ ਦਾ ਆਟੋ ਵੀ ਕਿਸ਼ਤਾਂ ਤੇ ਹੈ?
ਹਾਂਜੀ, ਸਾਡੇ ਦੋਨਾਂ ਦੀ ਕਿਸ਼ਤਾਂ ਤੇ ਹੀ ਹੈ।
ਕਿਸ਼ਤਾਂ ਵਧੀਆ ਜਾਂਦੀਆਂ ਨੇ?
ਹਾਂਜੀ, ਵਧੀਆ ਜਾਂਦੀ ਕਿਸ਼ਤਾਂ।
ਚਾਰ ਪੈਸੇ ਕਮਾ ਲੈਂਦੇ ਹੋ, ਬਚਾ ਲੈਂਦੇ ਹੋ?
ਹਾਲੇ ਬਚਦਾ ਤਾਂ ਹੈ ਨਹੀਂ, ਹਾਲੇ ਬਾਹਰ ਹੀ ਜਾਂਦੇ, ਕਿਉਂਕਿ ਮਕਾਨ ਵੀ ਕਿਸ਼ਤਾਂ ਤੇ ਹੈ ਨਾ। ਫਿਰ ਜਦੋਂ ਮਕਾਨ ਦੀ ਕਿਸ਼ਤਾਂ ਫ੍ਰੀ ਹੋ ਜੂਗੀ, ਫਿਰ ਬਚੂਗੇ।
ਬਿਊਟੀ ਪਾਰਲਰ ਜਾਂਦੇ ਹੋ?
ਨਹੀਂ, ਬਹੁਤ ਘੱਟ, ਸ਼ੌਂਕ ਨਹੀਂ ਹੈਗਾ। ਬਸ ਬੱਚਿਆਂ ਨੂੰ ਪੜ੍ਹਾ ਲਿਖਾ ਲਈਏ, ਇੰਨਾ ਹੀ।
ਤੁਸੀਂ ਆਪ ਕਿੰਨਾ ਪੜ੍ਹੇ ਹੋ?
ਆਪ ਤਾਂ ਘੱਟ ਹੀ ਪੜ੍ਹੀ, ਅੱਠ ਪੜ੍ਹੀ ਹਾਂ।
ਅੱਠ ਪੜ੍ਹੇ ਹੋ।
ਹਾਂਜੀ।
ਦੋਸਤੋ, ਅੱਜ ਇੱਕ ਔਰਤ ਦੇ ਕਿੰਨੇ ਸ਼ੌਕ ਨੇ, ਮੈਂ ਪਾਰਲਰ ਜਾਵਾਂ, ਬਲੀਚਿੰਗ ਕਰਾਵਾਂ, ਫੇਸ਼ੀਅਲ ਕਰਾਵਾਂ, ਆਈਬ੍ਰੋ ਬਣਵਾਵਾਂ ਔਰ ਬੁਟੀਕਾਂ ਤੇ ਜਾਵਾਂ, ਵੱਡੇ ਵੱਡੇ ਮਾਲਾਂ 'ਚ ਜਾ ਕੇ ਸ਼ਾਪਿੰਗਾਂ ਕਰਾਂ। ਔਰ ਆ ਇੱਕ ਲੜਕੀ ਤੁਹਾਨੂੰ ਮੈਂ ਦਿਖਾਈ ਆ, ਜਵਾਨ ਲੜਕੀ, 30 ਸਾਲ ਦੀ ਉਮਰ, ਆਪਣੇ ਆਦਮੀ ਦੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਚੱਲ ਰਹੀ ਆ। ਦੋਸਤੋ, ਬਹੁਤ ਵਧੀਆ ਲੱਗਿਆ। ਇਸ ਪੁਆਇੰਟ ਤੇ ਆਪਾਂ ਕਹਿ ਸਕਦੇ ਹਾਂ ਕਿ ਆਪਣਾ ਲੁਧਿਆਣਾ ਸਮਾਰਟ ਸਿਟੀ ਆ। ਅਗਰ ਸਰਕਾਰਾਂ ਦੀਆਂ ਕਾਰਗੁਜ਼ਾਰੀਆਂ ਦੇਖਾਂ ਤਾਂ ਸ਼ਾਇਦ ਕਿਹਾ ਜਾ ਸਕਦਾ ਵੀ ਨਹੀਂ, ਲੇਕਿਨ ਇਹਨਾਂ ਦੀ ਸੋਚ ਦੇਖੀ ਜਾਵੇ, ਇਹਨਾਂ ਦਾ ਮੋਢੇ ਨਾਲ ਮੋਢਾ ਮਿਲਾ ਕੇ ਚੱਲਣ ਦੀ ਤਰੀਕਾ ਦੇਖਿਆ ਜਾਵੇ, ਤਾਂ ਤੁਸੀਂ ਦੇਖ ਸਕਦੇ ਹੋ ਕਚਹਿਰੀਆਂ ਦੇ ਬਾਹਰ ਈ ਰਿਕਸ਼ਾ ਲੈ ਕੇ ਲੜਕੀ ਖੜ੍ਹੀ ਆ ਔਰ ਸਵਾਰੀਆਂ ਨੂੰ ਆਵਾਜ਼ਾਂ ਲਗਾ ਰਹੀ ਆ। ਹਸਬੰਡ ਦਾ ਆਟੋ ਪਿੱਛੇ ਆ, ਦੋਨੋਂ ਰਲ ਕੇ ਸਵੇਰ ਤੋਂ ਸ਼ਾਮ ਤੱਕ ਕੰਮ ਕਰਦੇ ਆ, ਘਰ ਦਾ ਕੰਮ ਵੀ ਰਲ ਕੇ ਔਰ ਪੈਸਾ ਕਮਾਉਣ ਵਿੱਚ ਵੀ ਰਲ ਕੇ। ਦੋਸਤੋ, ਤੁਹਾਨੂੰ ਇਹ ਜੋੜੀ ਕਿੱਦਾਂ ਦੀ ਲੱਗੀ? ਮੇਰਾ ਨੰਬਰ 9872303604। ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਹਾਨੂੰ ਇਹ ਕਪਲ ਜਿਹੜੇ ਦੋ ਛੋਟੇ ਛੋਟੇ ਬੱਚਿਆਂ ਨੂੰ ਘਰ ਛੱਡ ਕੇ ਆਏ ਆ ਔਰ ਕਚਹਿਰੀ ਦੇ ਬਾਹਰ ਈ ਰਿਕਸ਼ਾ ਚਲਾ ਰਹੇ ਆ ਔਰ ਆਟੋ ਚਲਾ ਰਹੇ ਆ, ਨਾ ਕੋਈ ਠੱਗੀ, ਨਾ ਠੋਰੀ, ਨਾ ਕੋਈ ਚੋਰੀ, ਨਾ ਹੇਰਾਫੇਰੀ, ਨਾ ਜਿਸਮ ਫਰੋਸ਼ੀ, ਕੋਈ ਵੀ ਗਲਤ ਕੰਮ ਨਹੀਂ ਆ। ਕਿਰਤ ਕਰੋ, ਵੰਡ ਛਕੋ। ਕਿੰਨਾ ਜ਼ਬਰਦਸਤ ਬੰਦੇ ਨੇ ਮੈਨੂੰ ਦੱਸਿਆ, ਬਹੁਤ ਅੱਛਾ ਲੱਗਿਆ ਉਸ ਫੈਮਿਲੀ ਨੂੰ ਮਿਲ ਕੇ। ਤੁਹਾਨੂੰ ਕਿੱਦਾਂ ਦਾ ਲੱਗਿਆ, ਮੈਨੂੰ ਜ਼ਰੂਰ ਦੱਸਿਓ। ਮੈਨੂੰ ਇੰਤਜ਼ਾਰ ਰਹੇਗਾ ਤੁਹਾਡੇ ਕਮੈਂਟਸ ਦਾ। ਧੰਨਵਾਦ।